ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਧਰ ਬਾਹਰ ਆ ਜਾਓ। ਜੋ ਜ਼ਿਆਦਾ ਪਾਣੀ ਆ ਗਿਆ, ਫਿਰ ਤੁਹਾਡੇ ਕੋਲ ਇੱਥੋਂ ਨਿਕਲਿਆ ਨਹੀਂ ਜਾਣਾ, ਫਿਰ ਨੁਕਸਾਨ ਹੋ ਜਾਊਗਾ। ਤੁਹਾਨੂੰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਪਿੱਛੋਂ ਬਹੁਤ ਤੇਜ਼ ਆ ਰਿਹਾ ਤੇ ਨੁਕਸਾਨ ਹੋਊ ਤੁਹਾਡਾ, ਆਪਣੇ ਕਮਰਿਆਂ ਚੋਂ ਬਾਹਰ ਆ ਜਾਓ।
ਜੀ ਹਾਂ, ਅਨਾਉਂਸਮੈਂਟ ਕਰਦੀ ਹੋਈ ਇਹ ਪੁਲਿਸ। ਦਰਅਸਲ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਲਿਸ ਪਾਣੀ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਉਣ ਦੇ ਲਈ ਅਪੀਲ ਕਰ ਰਹੀ ਹੈ। ਜਿੱਥੇ ਕਿ ਅੱਜ ਸਵੇਰੇ ਚਾਰ ਵਜੇ ਅੰਮ੍ਰਿਤਸਰ ਤੋਂ ਡੀਸੀ ਸਾਕਸ਼ੀ ਸਾਹਨੀ ਅਤੇ ਵਧੀਕ ਡਿਊਟੀ ਕਮਿਸ਼ਨਰ ਰੋਹਿਤ ਗੁਪਤਾ ਆਪਣੀਆਂ ਟੀਮਾਂ ਦੇ ਨਾਲ ਰਵਾਨਾ ਹੋ ਗਏ। ਰਮਦਾਸ, ਜਿੱਥੋਂ ਕਿ ਕੱਲ੍ਹ ਤੱਕ ਗੱਡੀਆਂ ਦਾ ਕਾਫਲਾ ਅੱਗੇ ਜਾਂਦਾ ਸੀ, ਅੱਜ ਪਾਣੀ ਨੇ ਰਸਤਾ ਰੋਕ ਲਿਆ, ਜਿਸ ਦੇ ਚੱਲਦਿਆਂ ਗੱਡੀਆਂ ਉੱਥੇ ਖੜੀਆਂ ਕਰਕੇ ਟਰੈਕਟਰਾਂ ਰਾਹੀਂ ਅੱਗੇ ਜਾਣ ਦਾ ਫੈਸਲਾ ਲਿਆ ਗਿਆ। ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪ੍ਰਸ਼ਾਸਨਿਕ ਅਧਿਕਾਰੀ ਅਤੇ ਡੀਸੀ ਅਤੇ ਵਧੀਕ ਡਿਪਟੀ ਕਮਿਸ਼ਨਰ ਟਰੈਕਟਰਾਂ ਦੇ ਵਿੱਚ ਸਵਾਰ ਹੋ ਕੇ ਜਵਾਨਾਂ ਨੂੰ ਨਾਲ ਤੋਰ ਰਹੇ ਨੇ ਤੇ ਲੋਕਾਂ ਨੂੰ ਘਰਾਂ ਵਿੱਚੋਂ ਕੱਢ ਕੇ ਸੁਰੱਖਿਅਤ ਸਥਾਨਾਂ ਤੇ ਪਹੁੰਚਾਉਣ ਦੇ ਲਈ ਕੰਮ ਚੱਲ ਰਿਹਾ ਹੈ। ਵੀਡੀਓ 'ਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਆਰਮੀ ਦੇ ਟਰੱਕ ਅਤੇ ਆਰਮੀ ਵੀ ਪਹੁੰਚ ਚੁੱਕੀ ਹੈ ਤੇ ਵੱਡੇ ਵੱਡੇ ਵਾਹਨ ਇਹਨਾਂ ਪਾਣੀ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਪਹੁੰਚੇ ਨੇ ਤੇ ਡਿਪਟੀ ਕਮਿਸ਼ਨਰ ਖੁਦ ਇਸ ਦੀ ਅਗਵਾਈ ਕਰ ਰਹੇ ਨੇ। ਜਾਣਕਾਰੀ ਲਈ ਇੱਥੇ ਵੀ ਗੱਲ ਸਾਂਝੀ ਕਰ ਦਈਏ ਕਿ ਬੀਤੀ ਕੱਲ ਯਾਨੀ ਕਿ ਸਤਾਈ ਅਗਸਤ ਦੀ ਸਵੇਰ ਨੂੰ ਤੁਸੀਂ ਬੰਨ ਤੋੜ ਕੇ ਪਾਣੀ ਆਬਾਦੀਆਂ ਵਾਲੇ ਪਾਸਿਆਂ ਨੂੰ ਵਧਿਆ ਸੀ, ਜਿਸ ਦੇ ਚੱਲਦਿਆਂ ਅੱਜ ਵੀ ਲੋਕਾਂ ਨੂੰ ਰੈਸਕਿਊ ਕਰਨ ਦਾ ਕੰਮ ਜਾਰੀ ਹੈ। ਇੱਥੇ ਵੀ ਦੱਸ ਦਈਏ ਕਿ ਪਾਣੀ ਨਾਲ ਪ੍ਰਭਾਵਿਤ ਪਿੰਡਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ, ਜਿਸ ਦੇ ਵਿੱਚ ਕਿ ਗੋਨੇਵਾਲ, ਮਾਛੀਵਾਲ, ਨੰਗੂ ਨਾਰੂ, ਸ਼ਹਿਜ਼ਾਦਾ ਜਤਨ, ਕੋਟ ਗੁਰਬਖਸ਼, ਪਾਸ਼ੀਆਂ, ਨਿਸੋਕੇ, ਸਿੰਘੋਕੇ, ਮੁਹੰਮਦ, ਮੁੰਡਰਾਵਾਲਾ, ਘੱਗਰ, ਧਰਮਾਬਾਦ, ਰਮਦਾਸ, ਸ਼ਾਮਪੁਰਾ, ਕੋਟਲੀ ਸ਼ਾਮ ਹਬੀਬ, ਨੰਗਲ ਸੋਹਲ, ਰੂਰੇਵਾਲ, ਖੱਟਰਾ, ਪੰਡੋਰੀ, ਤੰਗਾਈ, ਮਲਿਕਪੁਰਾ, ਲੰਗਰਪੁਰ, ਦੂਜੋਵਾਲ, ਬੇਦੀ ਚੰਨਾ, ਕੋਟ ਰਜ਼ਾਦਾ, ਸੁਫਿਆਨ, ਸਮਰਾਏ, ਭੱਦਲ, ਚਾਰਪੁਰ, ਗਾਲਿਬ, ਦਰਿਆ ਮਨਸੂਰ, ਬਾਲ ਲਾਬੇ, ਦਰਿਆ ਨੰਗਲ ਅੰਬ, ਕਮੀਰਪੁਰਾ, ਭੈਣੀ ਗਿੱਲ, ਚੱਕਵਾਲਾ, ਜਗਦੇਵ ਖੁਰਦ, ਸਾਹੋਵਾਲ, ਢਾਈ ਸਿੰਘਪੁਰਾ ਅਤੇ ਬਾਜਵਾ ਇਸ ਦੇ ਵਿੱਚ ਸ਼ਾਮਿਲ ਨੇ। Jagbani ਟੀਵੀ ਦੇ ਲਈ ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।